ਲੈ ਵੀ ਹੁਣ ਦਿਖਾਉਂਦੇ ਆ ਤੁਹਾਨੂੰ ਦੋ ਨੰਬਰ ਤੇ ਵੀਹ ਕਿਲੋ ਦੁੱਧ ਤਿਆਰ ਵਾਲਾ ਜਾਨਵਰ ਦਿਖਾਉਂਦੇ ਆ ਬਾਈ, ਵੀਹ ਕਿਲੋ ਤਿਆਰ ਵਾਲਾ।
ਦੇਖ ਬਾਈ, ਲੇਵਾ ਲੂਵਾ ਦੇਖ ਬਾਈ।
ਲੈ ਇੱਥੇ ਤੋਂ ਨਾ ਸੱਜਣੋ ਇਹਦਾ ਲੇਵਾ ਲੂਵਾ ਥਣ ਥਣੌੜ ਦੇਖ ਸਕਦੇ ਹੋ, ਐਨ ਜਿਵੇਂ ਆਪਾਂ ਕਹਿ ਦਈਏ ਵੀ ਯਾਰ ਪੂਰਾ ਚੌੜਾ ਲੇਵਾ ਤੇ ਨਾੜਾਂ ਨੂੜਾਂ ਲੇਵੇ ਤੇ ਲਾਜਵਾਬ ਨੇ। ਤੇ ਬਾਕੀ ਪਿੱਠ ਪੁੜੇ ਦੀ ਬਣਾਵਟ ਚੰਗੀ ਆ। ਇਹਦਾ ਸੂਆ ਕਿਹੜਾ ਜੀ?
ਇਹਦਾ ਦੂਜਾ ਵੀਰੇ।
ਇਹ ਦੂਜਾ ਸੂਆ ਹੈ।
ਝੋਟੀ ਸੱਜਣੋ ਦੋ ਦੰਦ ਦੇ ਹਿਸਾਬ ਨਾਲ ਕੱਟੀ ਦਾ ਕੱਦ ਕਾਠ ਇਹਦਾ ਵੀ ਚੰਗਾ, ਤੇ ਬਾਕੀ ਉੱਤੋਂ ਜਿਹੜੀ ਬਣਾਵਟ ਹੈ ਇਹਦੀ ਪਿੱਠ ਪੁੜੇ ਦੇ ਸਟਰਕਚਰ ਦੀ ਬਣਾਵਟ ਹੈ ਉਹ ਵੀ ਲਾਜਵਾਬ ਹੈ।
ਹੌਲੀ ਹੌਲੀ
ਐਂ ਦੀ ਕਮਾਲ ਆ ਬਾਈ ਐਂ ਦੀ। ਤੇ ਬਾਕੀ ਇੱਥੇ ਵੀ ਦੇਖ ਸਕਦੇ ਹੋ ਬਿਲਕੁਲ ਜੈਡ ਬਲੈਕ ਝੋਟੀ ਆ ਤੇ ਸਿੰਗ ਸੁੰਗ ਦੀ ਉਹੀ ਗੱਲ ਆ, ਲਾਜਵਾਬ ਆ। ਬਿੱਲੀ ਮੇਰੇ ਮੂਹਰੇ ਫੜ ਫੜ ਕੇ ਮੂੰਹ ਕਰੀ ਜਾਂਦਾ ਇਹਦਾ, ਕਹਿੰਦਾ ਕਹਿੰਦਾ ਖਰੀਦ ਨਾ ਇਹ ਸੱਜਣ ਨੇ ਸਮਝ ਲਓ ਵੀ ਬਾਈ ਹੋਰਾਂ ਨਾਲ ਜਿੱਦ ਕਰਕੇ ਖਰੀਦਿਆ, ਪਰ ਜਾਨਵਰ ਬਿੱਲੀ ਹੈਗੀ ਆ ਬਾਈ ਤੇਰੀ ਵੀ ਐਨ ਪੂਰੀ ਆਪਾਂ ਕਹਿੰਦੇ ਵੀ ਦੂਰ ਦ੍ਰਿਸ਼ਟੀ ਹੈਗੀ ਆ ਵੀ ਜਾਨਵਰ ਇਹ ਵੀ ਸੱਜਣੋਂ ਚੰਗਾ। ਤੇ ਇਹ ਇੱਕ ਦਿਨ ਕੱਢਦੀ ਆ ਬਾਈ।
ਇਹ ਮੰਨ ਕੇ ਚੱਲ ਹਫਤਾ ਦਸ ਦਿਨ ਕੱਢੂਗੀ।
ਬਾਈ, ਕੱਢ ਜੂਗੀ ਹਫਤਾ।
ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਆ। ਲੈ ਸੱਜਣੋ ਅੱਜ ਦੀ ਵੀਡੀਓ ਬਣਾਉਣ ਲੱਗਿਆ ਆਪਾਂ ਹਰਿਆਣੇ ਦੇ ਜਮਾਂ ਐਨ ਕਹਿ ਲਈਏ ਵੀ ਬਾਰਡਰ ਤੋਂ ਲੱਗਿਆ ਸੱਜਣੋ ਬਣਾਉਣ, ਬਿਲਕੁਲ ਨੇੜੇ ਹਰਿਆਣਾ ਮੇਰੇ। ਇੱਥੋਂ ਸਾਰੀ ਹਰਿਆਣੇ ਦੀ ਜੇ ਮੈਂ ਗੱਲ ਕਰ ਲਾਂ ਨਾ, ਦੂਰੀ ਸਿਰਫ ਪੰਜ ਕੁ ਮਿੰਟਾਂ ਦੀ ਹੈ, ਪੰਜ ਤੋਂ ਸੱਤ ਕਿਲੋਮੀਟਰ ਹਰਿਆਣਾ। ਆਪਾਂ ਪਹੁੰਚੇ ਹੋਏ ਆ ਸੱਜਣੋ ਲੇਲ ਕਲਾਂ ਪਿੰਡ ਹੈ, ਵੱਡੀ ਲੇਲ ਵੀ ਕਹਿੰਦੇ ਨੇ ਤੇ ਜ਼ਿਲ੍ਹਾ ਇਹਨੂੰ ਪੈਂਦਾ ਸੰਗਰੂਰ, ਪਰ ਲੱਗ ਜਾਂਦਾ ਬਾਈ ਹਰਿਆਣੇ ਦੇ ਜਮਾਂ ਐਨ ਬਾਰਡਰ ਦੇ ਨਾਲ। ਅੱਜ ਦੀ ਵੀਡੀਓ 'ਚ ਝੋਟੀਆਂ ਨਾ ਦਿਖਾਊਂਗਾ ਤੁਹਾਨੂੰ ਪਹਿਲੇ ਸੂਏ ਤੋਂ ਲਾ ਕੇ ਤੀਜੇ ਸੂਏ ਤੱਕ ਦੀਆਂ, ਜਿੰਨਾਂ 'ਚ ਜੇ ਆਪਾਂ ਗੱਲ ਕਰ ਲਈਏ ਸੱਜਣੋ ਵੀਹ ਕਿਲੋ ਤਿਆਰ ਵਾਲੀ ਝੋਟੀ ਵੀ ਮਿਲੂ ਤੁਹਾਨੂੰ ਤੇ ਸੋਲਾਂ, ਸਤਾਰਾਂ, ਅਠਾਰਾਂ, ਪੰਦਰਾਂ ਪਲੱਸ ਵਾਲੇ ਜਾਨਵਰ ਮਿਲਣਗੇ ਤੇ ਮਿਲਣਗੇ ਵੀ ਐਨ ਅੱਬਲ ਦਰਜੇ ਦੇ, ਤੇ ਇੱਕ ਹੋਰ ਗਰੰਟੀ ਤੇ ਮਿਲਣਗੇ ਵੀ ਜਿਹੜੇ ਇਹ ਜਾਨਵਰ ਨੇ ਸਾਰੇ ਜਾਨਵਰ ਹਰਿਆਣੇ ਚੋਂ ਆਏ ਹੋਏ ਨੇ ਸੱਜਣੋ। ਜੇ ਕੋਈ ਵੀ ਸੱਜਣ ਇਹਨਾਂ ਚੋਂ ਕਹਿੰਦਾ ਵੀ ਆਪਾਂ ਨੂੰ ਇਹ ਜਾਨਵਰ ਨਾ ਕੋਈ ਪੰਜਾਬ ਦੇ ਕਿਸੇ ਪਿੰਡ ਚੋਂ ਖਰੀਦਿਆ ਹੋਇਆ ਲੱਗਦਾ, ਉਹ ਬਾਈ ਕਹਿੰਦਾ ਯਾਰ ਆਪਾਂ ਨੂੰ ਕੋਈ ਬੰਦਾ ਲਿਆ ਕੇ ਸਾਬਤ ਕਰ ਦੇ ਵੀ ਜਿੰਨੀ ਅਗਲਾ ਸਾਈ ਪਾਊਗਾ ਉਦੋਂ ਆਪਾਂ ਚਾਰ ਗੁਣਾ ਸਾਈ ਬਾਈ ਨੂੰ ਮੋੜ ਕੇ ਤੋਰਾਂਗੇ ਘਰੋਂ। ਲੈ ਬਾਕੀ ਬਾਹਲਾ ਸਮਾਂ ਤੁਹਾਡਾ ਨਾਂ ਲੈਂਦੇ ਹੋਏ ਸੱਜਣ ਨਾਲ ਕਰਾਉਂਦੇ ਆ ਮੁਲਾਕਾਤ ਤੇ ਕੱਲਾ ਕੱਲਾ ਜਾਨਵਰ ਤੋਰ ਕੇ ਦਿਖਾਵਾਂਗੇ ਤੇ ਕੱਲੇ ਕੱਲੇ ਦੀ ਡਿਟੇਲ ਪੁੱਛਾਂਗੇ ਤੇ ਰੇਟ ਜਿਹੜੀ ਮੇਨ ਗੱਲ ਹੈ ਨਾ ਅੱਜ ਸੱਜਣੋ ਰੇਟ ਵੀ ਵੀਡੀਓ ਦੇ ਵਿੱਚ ਹੀ ਪੁੱਛੇ ਜਾਣਗੇ। ਵੱਡੇ ਵੱਡੇ ਜਾਨਵਰਾਂ ਦੇ ਰੇਟ ਸਾਰਿਆਂ ਦੇ ਮੈਂ ਵੀਡੀਓ 'ਚ ਹੀ ਕਰਾ ਦੂੰ। ਲੈ ਅੱਜ ਬਾਈ ਨਾਲ ਕਰਾਉਂਦੇ ਆ ਗੱਲਬਾਤ। ਹੋਰ ਬਾਈ ਕੀ ਹਾਲ ਹੈ?
ਠੀਕ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਪਹਿਲਾਂ ਤੁਸੀਂ ਦੱਸੋ ਜੀ ਨਾਮ ਆਪਣਾ।
ਸੁਖਪਾਲ ਸਿੰਘ ਹੈ ਜੀ।
ਸੁਖਪਾਲ ਸਿੰਘ ਨੰਬਰਦਾਰ,
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ ਹਾਂਜੀ
ਨੰਬਰਦਾਰ ਬਾਈ ਦੇ ਪਿੰਡ 'ਚ।
ਹਾਂ
ਹਾਂਜੀ ਹਾਂਜੀ ਹਾਂਜੀ।
ਲੈ ਵੀ ਤੇਰਾ ਨਾਮ ਤਾਂ ਜੱਗੂ ਸਿੰਘ, ਫਿਰ ਸੱਜਣ ਸਾਰੇ ਤਕਰੀਬਨ ਜਾਣਦੇ ਨੇ ਜਿਹੜੇ ਦੇਖਦੇ ਰਹਿੰਦੇ ਨੇ।
ਆ ਹਾਂ,
ਤੇ ਆਪਾਂ ਪਹੁੰਚਿਆ ਪਿੰਡ ਲੇਲਕਰਾ। ਕਿੰਨੇ ਜਾਨਵਰ ਦਿਖਾਵਾਂਗੇ ਅੱਜ?
ਆਪਾਂ ਦਿਖਾਵਾਂਗੇ ਵੀਰੇ ਛੇ ਜਾਨਵਰ।
ਛੇ ਜਾਨਵਰ ਹੈ।
ਛੇ ਨੇ ਜੀ ਅੱਜ।
ਹੂੰ
ਹਾਂਜੀ ਹਾਂਜੀ
ਜੇ ਗੱਲ ਕਰ ਲਈ ਵੀ ਵੀਹ ਸੇਰ ਵਾਲਾ ਜਾਨਵਰ ਵੀ ਅੱਜ ਮਿਲੂਗਾ ਦੇਖਣ ਨੂੰ।
ਹਾਂਜੀ ਹਾਂਜੀ, ਮਿਲੂਗਾ ਜੀ ਮੌਕੇ ਤੇ ਹਾਜ਼ਰ।
ਹਾਂਜੀ ਹਾਂ
ਲੈ ਫਿਰ ਕਿਹੜੇ ਬੰਨਿਓ ਕਰ ਲਈਏ ਸ਼ੁਰੂ? ਹੁਣ ਉਤਸੁਕਤਾ ਨਾ ਆਪਣੇ ਬੰਦਿਆਂ ਦੀ ਨੰਬਰਦਾਰ ਵੱਧ ਗਈ ਹੋਣੀ ਯਾਰ ਵੀ ਗੱਲਾਂ ਹੀ ਕਰੀ ਜਾਂਦੇ ਨੇ, ਜਾਨਵਰ ਨਹੀਂ
ਹਾਂ,
ਹਾਂ ਹਾਂ
ਦਿਖਾਉਂਦੇ।
ਪਹਿਲੇ ਨੰਬਰ ਤੋਂ ਕਰ ਲਓ।
ਲੈ ਖੜੀ ਰਹਿਣ ਦੇ ਸੱਜਣਾ, ਇੱਥੇ ਹੀ ਖੜੀ ਰਹਿਣ ਦੇ, ਤੇ ਤੈਨੂੰ ਕਹੂੰਗਾ ਜਦੋਂ ਖੋਲਣੀ ਹੋਈ ਕਾਹਲੀ ਨਾ ਕਰ।
ਹਾਂ।
ਲੈ ਸੱਜਣੋ ਆਹ ਝੋਟੀ ਕਰੋ ਚੈੱਕ, ਇੱਕ ਨੰਬਰ ਤੇ ਥਣ ਥੁਣ ਦੀ ਗੱਲ ਕਰ ਲਈਏ, ਲੇਵੇ ਦੀ ਗੱਲ ਕਰ ਲਈਏ, ਕੱਦ ਕਾਠ ਦੀ ਗੱਲ ਕਰ ਲਈਏ, ਐਨ ਸਿਰਾ ਕੁਆਲਿਟੀ ਆ। ਜੇ ਮੈਂ ਇੱਕ ਗੱਲ ਕਰ ਲਾਂ ਆਪਣੇ ਚੈਨਲ ਤੇ ਸਭ ਤੋਂ ਸਿਰਾ ਜਾਨਵਰ ਜੇ ਗੱਲ ਕਰ ਲਾਂ ਵੀ ਅੱਜ ਆਏ ਨੇ ਸਭ ਤੋਂ ਏ ਵਨ ਕੁਆਲਿਟੀ ਦੇ। ਲੈ ਜੱਗੂ ਇਹਦਾ ਸੂਆ ਕਿਹੜਾ ਬਾਈ?
ਇਹਦਾ ਤੀਜਾ ਸੂਆ ਹੈ ਬਾਈ।
ਤੀਜਾ ਸੂਆ। ਕਿੰਨੇ ਕੁ ਦਿਨਾਂ ਦੀ ਸੂਈ ਆ ਇਹ?
ਸੂਈ ਨੂੰ ਅੱਜ ਪੰਜਵਾਂ ਦਿਨ ਹੈ ਬਾਈ।
ਪੰਜਵਾਂ ਦਿਨ ਸੂਈ ਨੂੰ ਆ। ਤੇ ਬੱਚਾ ਨੰਬਰਦਾਰ ਸਾਹਿਬ ਕੀ ਆ ਨਾਲ ਇਹਦੀ?
ਬੱਚਾ ਇਹਦੇ ਕੱਟਾ ਹੈ ਵੀਰੇ।
ਅੱਛਾ, ਪਿੱਛੇ ਇਹਦੇ ਕੱਟਾ। ਪੰਜ ਦਿਨਾਂ ਦੀ ਸੂਈ ਥੱਲੇ ਜੇ ਦੁੱਧ ਦੀ ਗੱਲ ਕਰ ਲਈਏ ਕਿੰਨਾ ਤਿਆਰੀ ਦਾ?
ਦੁੱਧ ਹੈ ਤਾਂ ਬਾਈ ਸੋਲਾਂ ਕਿਲੋ, ਆਪਾਂ ਪੰਦਰਾਂ ਕਿਲੋ ਕਹਿ ਕੇ ਦਿੰਨੇ ਅੱਜ।
ਦੁੱਧ ਬਾਈ ਅੱਜ ਹਾਂ
ਅੱਛਾ, ਹੈਗਾ ਸੋਲਾਂ ਵੀ ਅੱਜ ਪੰਦਰਾਂ, ਪੰਜ ਦਿਨ ਦੀ ਸੂਈ ਥੱਲੇ।
ਹਾਂ, ਸੂਈ ਥੱਲੇ ਵੀਰੇ।
ਲੈ ਗੱਲ ਇਹ ਵੱਡੀ ਹੋ ਜੂਗੀ, ਕਈ ਵਾਰ ਸੱਜਣ ਕੋਈ ਕਹਿ ਦੇ ਮੈਂ ਦੋ ਡੰਗ ਚੋਣੀ ਆ।
ਕੋਈ ਇਹ ਗੱਲ ਕੋਈ ਚੱਕਰ ਹੀ ਨਹੀਂ ਵੀਰੇ।
ਬਾਈ ਦਸ ਦਿਨ ਦਸ ਦਿਨ ਠਹਿਰ ਕੇ ਨਾ ਝੋਟੀ ਵੀਹ ਪਲੱਸ ਕਰ ਦਾਂਗੇ ਇਹਨੂੰ।
ਦਸ ਦਿਨ
ਜੇ ਕੋਈ ਸੱਜਣ ਅੱਜ ਸਾਈ ਕਰਦਾ
ਹਾਂਜੀ ਹਾਂਜੀ
ਹਾਂ
ਵੀ ਆਪਾਂ ਵੀਹ ਕਿਲੋ ਦੁੱਧ ਦਾ ਦਸ ਦਿਨਾਂ ਨੂੰ ਦੇ ਦਾਂਗੇ, ਨਹੀਂ ਆਪਾਂ ਮੋੜ ਦਾਂਗੇ ਫਿਰ ਡਬਲ,
ਹਾਂ
ਡਬਲ ਮੋੜ ਦਾਂਗੇ।
ਹਨਾ, ਡਬਲ ਫਿਰ ਮੋੜਨਾ ਲੱਗੂਗਾ ਹਨਾ।
ਹਾਂ ਜੀ ਹਾਂ, ਮੋੜ ਦਾਂਗੇ ਮੋੜ।
ਬਿਲਕੁਲ ਬਿਲਕੁਲ।
ਇਹਦਾ ਫਿਰ ਆਪਾਂ ਐ ਕਰਦੇ ਆ, ਰੇਟ ਵੀ ਕਰੇ ਲੈਨੇ ਆ, ਫਿਰ ਤੋਰ ਕੇ ਫੇਰ ਹੀ ਦਿਖਾਵਾਂਗੇ। ਰੇਟ ਵੀ ਦੱਸ ਦੇ ਜੱਗੂ ਇਹਦਾ
ਰੇਟ ਇਹਦਾ ਜੈਨੀਅਨ ਜਿਹਾ ਰੇਟ ਕਰਾਂਗੇ, ਜੈਨੀਅਨ ਜੀ ਕਰਾਂਗੇ, ਦੇ ਦੇਣ ਵਾਲੀ ਕਰਾਂਗੇ।
ਹੈ ਨਾ, ਰੇਟ ਆਪਣੇ ਹਾਂ ਰੇਟ ਆਪਣੇ ਚੈਨਲ ਤੇ ਫਿਕਸ ਹੀ ਕਰਦੀ ਲੈ ਜਮੀ
ਪੱਕੀ ਲੈਣ ਦੇਣੇ ਕਰਾਂਗੇ।
ਹਾਂ ਫਿਕਸ। ਇਹਦਾ ਬਾਈ ਦੇਵਾਂਗੇ, ਇਹ ਦੇਣੀ ਹੈ ਇੱਕ ਲੱਖ ਸੱਤਰ ਹਜ਼ਾਰ ਦੀ।
ਇੱਕ ਸੱਤਰ ਦੀ। ਉਹ ਇੱਕ ਸੱਤਰ ਚ ਹੋਰ ਵੀ ਕਰਦੀ ਮਾਨਤਾ ਨਾ।
ਮਾੜਾ ਮੋਟਾ ਛੋੜ ਦੱਪਾ ਹੋਊਗਾ।
ਅੱਛਾ, ਵੀ ਜਮਾ ਰੇਟ ਫਿਕਸ ਹੀ ਹੋਣਗੇ।
ਹਾਂ ਫਿਕਸ ਹੀ ਕਰਾਂਗੇ ਆਪਾਂ, ਐ ਨਹੀਂ ਹੈਗਾ ਵੀ ਮਤਲਬ ਦੋ ਲੱਖ ਕਹਿਦਾ ਦੇਤੀ ਇੱਕ ਸੱਤਰ ਦੀ, ਉਹ ਕੰਮ ਨਹੀਂ ਹੋਊ।
ਲੈ ਖੋਲ ਕੇ ਤੋਰ ਦੇ ਬਾਈ। ਲੈ ਸੱਜਣੋ, ਤੀਜਾ ਸੂਆ ਝੋਟੀ ਆ, ਮੱਥੇ 'ਚ ਬੱਲ ਵੀ ਆ ਤੇ ਪੂਛ ਵੀ ਚਿੱਟੀ ਆ। ਜੇ ਮੈਂ ਗੱਲ ਕਰ ਲਾਂ ਪਿਛਲੇ ਪੈਰ ਵੀ ਇੱਕ ਦੋ ਹੈਗੇ ਨੇ ਚਿੱਟੇ, ਐ ਨੂੰ ਚਲਾ ਦੇ ਬਾਈ। ਤੇ ਬਾਕੀ ਬਾਡੀ ਬੂਡੀ ਦੀ ਲਾਜਵਾਬ ਹੈ। ਤੇ ਥੱਲਿਓਂ ਜੇ ਥਣ ਥਣੌੜ ਦੀ ਗੱਲ ਕਰ ਲਾਂ ਨਾ ਸੱਜਣੋ, ਉਹਦਾ ਝੋਟੀ ਯਾਰ ਕੰਡੇ ਕੱਢਦੀ ਜਾਂਦੇ। ਜੋ ਤੁਸੀਂ ਨੇੜੇ ਆ ਕੇ ਦੇਖੋਗੇ, ਮੈਨੂੰ ਪਤਾ ਵੀ ਜਿਹੜਾ ਸੱਜਣ ਨੇੜੇ ਆ ਗਿਆ ਉਹਨੇ ਇਹ ਝੋਟੀ ਛੱਡਣੀ ਨਹੀਂ। ਤੇ ਇੱਥੇ ਤੋਂ ਲੇਵਾ ਲੂਵਾ ਦੇਖ ਸਕਦੇ ਹੋ ਤੇ ਲੰਬਾਈ ਲੰਬੂਈ ਝੋਟੀ ਦੀ, ਜਾਤ ਕੁਆਲਿਟੀ ਚੰਗੀ ਆ। ਇੱਕ ਗੱਲ ਹੋਰ ਆ, ਲੈ ਚੱਲ ਬਾਈ ਲੈ ਚੱਲ। ਇੱਕ ਗੱਲ ਸੱਜਣੋ ਹੋਰ ਆ ਇਹਦੇ ਚ, ਇਹ ਬੱਚੇ ਤੁਹਾਨੂੰ ਦੋ ਪ੍ਰਕਾਰ ਦੇ ਪਾ ਦੂਗੀ। ਦੋ ਦੇ ਕਿਵੇਂ ਪਾ ਦੂਗੀ? ਕਿਉਂਕਿ ਥੋੜੀ ਗ੍ਰੇਡਡ ਵੀ ਆ। ਜਿਹਦੇ ਕੋਈ ਸੱਜਣ ਨੀਲੀ ਦਾ ਟੀਕਾ ਲਵਾਊਗਾ ਤਾਂ ਨੀਲੀ ਦਾ ਬੱਚਾ ਵੀ ਦੇ ਦੂ, ਜੇ ਕੋਈ ਸੱਜਣ ਮੋਹਰਾ ਨਸਲ ਦਾ ਲਵਾਊਗਾ ਇਹ ਝੋਟੀ ਨੇ ਬੱਚਾ ਮੋਹਰਾ ਦਾ ਵੀ ਪਾ ਦੇਣਾ। ਤੇ ਇਧਰੋਂ ਅੱਗੇ ਤੋਂ ਨਾ ਲੇਵਾ ਲੂਵਾ ਦੇਖ ਸਕਦੇ ਹੋ। ਤੇ ਥਾਣਾ ਜਿਹੜਾ ਇਹਦੇ ਨਾਲ ਦਾ ਥਾਣਾ, ਜੇ ਹਜ਼ਾਰ ਮੈਸ ਪਾਲਾਂਗੇ ਆਪਾਂ ਨੂੰ ਇੱਕ ਅੱਧੀ ਮੈਸ ਦੀ ਮਿਲੂਗਾ। ਲੈ ਇੱਕ ਸੱਤਰ ਚੋਂ ਮਾਨ ਤਾਨ ਵਧੀਆ ਕਰ ਦਾਂਗੇ ਬਾਈ।
ਆਹ ਵਾ ਛੋੜ ਦੱਪਾ ਕਰਦਾ, ਕੋਈ ਦੂਰੋਂ ਆਊਗਾ ਸੱਜਣਾ।
ਲੈ ਵੀ ਹੁਣ ਦਿਖਾਉਣੇ ਆ ਤੁਹਾਨੂੰ ਦੋ ਨੰਬਰ ਤੇ ਵੀਹ ਕਿਲੋ ਦੁੱਧ ਤਿਆਰ ਵਾਲਾ ਜਾਨਵਰ ਦਿਖਾਉਣੇ ਆ ਬਾਈ, ਵੀਹ ਕਿਲੋ ਤਿਆਰ ਵਾਲਾ।
ਦੇਖ ਬਾਈ ਲੇਵਾ ਲੂਵਾ ਦੇਖ ਬਾਈ।
ਲੈ ਇੱਥੇ ਤੋਂ ਨਾ ਸੱਜਣੋ ਇਹਦਾ ਲੇਵਾ ਲੂਵਾ ਥਣ ਥਣੌੜ ਦੇਖ ਸਕਦੇ ਹੋ। ਐਨ ਜਿਵੇਂ ਆਪਾਂ ਕਹਿ ਦਈਏ ਵੀ ਯਾਰ ਪੂਰਾ ਚੌੜਾ ਲੇਵਾ ਤੇ ਨਾੜਾਂ ਨੂੜਾਂ ਲੇਵੇ ਤੇ ਲਾਜਵਾਬ ਨੇ। ਤੇ ਬਾਕੀ ਪਿੱਠ ਪੁੜੇ ਦੀ ਬਣਾਵਟ ਚੰਗੀ ਆ। ਇਹਦਾ ਸੂਆ ਕਿਹੜਾ ਜੀ?
ਇਹਦਾ ਦੂਜਾ ਵੀਰੇ।
ਇਹ ਦੂਜਾ ਸੂਆ ਹੈ
ਇਹਦਾ ਦੂਜਾ ਸੂਆ। ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਸੂਈ ਨੂੰ ਹੋ ਗਏ ਵੀਰੇ ਪੰਦਰਾਂ ਦਿਨ ਮੰਨ ਲੈ,
ਇਹਨੂੰ। ਹਾਂ ਪੰਦਰਾਂ ਕੁ ਦਿਨ ਹੋ ਗਏ
ਅੱਛਾ, ਪੰਦਰਾਂ ਦਿਨ ਹੋ ਗਏ ਸੂਈ ਨੂੰ।
ਪੰਦਰਾਂ ਦਿਨ ਮੰਨ ਲੈ।
ਉਹਨੂੰ। ਹਾਂ
ਦੁੱਧ ਕਿੰਨਾ ਤਿਆਰ ਆ?
ਦੁੱਧ ਬਾਈ ਮੌਕੇ ਤੇ ਹੁਣ ਆਪਾਂ ਵੀਹ ਕਿਲੋ ਚਵਾ ਦਾਂਗੇ।
ਵੀਹ ਕਿਲੋ ਚਵਾ ਦਾਂਗੇ।
ਹਾਂਜੀ,
ਹਾਂਜੀ ਹਾਂਜੀ,
ਦੋ ਡੰਗ ਚਾਰ ਡੰਗ।
ਜਿੰਨਾ ਅਗਲੇ ਦਾ ਜੀ ਕਰੇ ਤਸੱਲੀ ਕਰਾ ਕੇ ਦੇਵਾਂਗੇ।
ਜਿੰਨਾ ਚਿਰ
ਅੱਛਾ, ਦੋ ਡੰਗ ਚਾਰ ਡੰਗ ਬਾਈ ਕਹਿੰਦਾ ਤਸੱਲੀ ਕਰਾ ਕੇ ਦੇਵਾਂਗੇ। ਇੱਕ ਥਣ ਤੇ ਕੀ ਦਿੱਕਤ ਆ?
ਹਾਂ
ਥੋੜਾ ਜਿਹਾ ਲੱਗਿਆ।
ਇਹ ਤਾਂ ਬੱਚੇ ਨੇ ਦੰਦ ਮਾਰਤਾ ਸੀ ਬਾਈ,
ਇਹ ਬੱਚੇ ਨੇ ਦੰਦ ਜਾ ਮਾਰਤਾ ਮਾੜਾ ਜਿਹਾ।
ਅੱਛਾ, ਬੱਚੇ ਨੇ ਮਾੜਾ ਮੋਟਾ ਦੰਦ ਮਾਰਿਆ। ਚੋਣ ਵੇਲੇ ਕੋਈ ਤਕਲੀਫ ਤਾਂ ਨਹੀਂ ਮੰਨਦੀ,
ਹਾਂ ਹਾਂ ਕੋਈ ਚੱਕਰ ਨਹੀਂ, ਕੋਈ ਚੱਕਰ
ਕੋਈ ਤਕਲੀਫ ਨਹੀਂ ਵੀਰੇ।
ਕੋਈ ਹਿੱਲ ਜੁਲ ਤਾਂ ਨਹੀਂ ਕਰਦੀ?
ਨਾ ਨਾ ਨਾ, ਆਪਾਂ
ਨਹੀਂ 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 ਨਹੀਂ।
ਵੀਹ ਸੇਰ ਇਹਦੇ ਥੱਲੇ ਤਿਆਰ ਆ।
ਵੀਹ ਕਿਲੋ ਤਿਆਰ ਹੈ, ਰੈਡੀ ਹੈ।
ਹਾਂ ਤਿਆਰ।
ਅੱਛਾ ਅਗਲੇ ਨੂੰ ਤਸੱਲੀ ਕਰਾ ਕੇ ਦੇਵਾਂਗੇ, ਭਾਵੇਂ ਚਾਰ ਰੰਗ ਚੋਲੇ ਯਾਰ ਤਾਂ ਵੀ ਕੋਈ ਗੱਲ ਨਹੀਂ, ਅਗਲੇ ਨੇ ਪੈਸੇ ਲਾਉਣੇ ਨੇ।
ਲੈ ਵੀ ਤੋਰ ਦੇ ਇੱਕ ਵਾਰੀ ਖੋਲ ਕੇ। ਲੈ ਸੱਜਣੋ, ਦੂਜਾ ਸੂਆ ਝੋਟੀ ਦਾ, ਵੀਹ ਕਿਲੋ ਕਹਿਣ ਵਾਲਾ ਦੁੱਧ ਨਹੀਂ ਹੈਗਾ ਇਹਦੇ ਥੱਲੇ, ਵੀਹ ਕਿਲੋ ਇਹਦੇ ਥੱਲੇ ਤਿਆਰੀ ਦਾ ਦੁੱਧ ਆ ਬਾਈ। ਇੱਥੇ ਤੋਂ ਸਿੰਗ ਸੁੰਗ ਦੇਖ ਸਕਦੇ ਹੋ।
ਤੇ ਇੱਥੇ ਤੋਂ ਨਾ ਅਗਲੇ ਬੰਨੇ ਉਹਦਾ ਥਣ ਥਣਾਉਟ, ਉਹੀ ਗੱਲ ਆ, ਕਈ ਸੱਜਣ ਕਹਿੰਦੇ ਨੇ ਜਾਨਵਰ ਬਾਜ਼ਾਰ ਛੱਡੇ ਨੇ ਬਾਈ, ਜਦੋਂ ਤੁਰਦੀ ਆ ਨਾ ਜਿਹੜੇ ਜਾਣਕਾਰ ਬੰਦੇ ਨੇ ਉਹ ਥਣ ਦੇਖ ਕੇ ਦੱਸ ਦਿੰਦੇ ਨੇ ਝੋਟੀ ਦੇ ਥਣ ਹਿੱਲ ਰਹੇ ਨੇ, ਕੋਈ ਇਹਨੂੰ ਬਾਜ਼ਾਰ ਨਹੀਂ ਲੱਗਿਆ, ਕੋਈ ਝੋਟੀ ਜੇ ਗੱਲ ਕਰ ਲੈਣਾ ਸੱਜਣੋ ਪਸਮਾਈ ਨਹੀਂ ਹੋਈ। ਉਹੀ ਗੱਲ ਆ ਵੀ ਝੋਟੀ ਭਲਵਾਨਾਂ ਵਾਂਗੂ ਤੁਰਦੀ ਆ, ਜਦੋਂ ਪਸਮਾ ਕੇ ਤੋਰਾਂਗੇ ਨਾ ਉਦੋਂ ਗੱਲਬਾਤ ਹੋਰ ਹੀ ਹੋ ਜਾਂਦੀ ਆ ਜਾਨਵਰ ਦੀ। ਪਰ ਜਿਹਦੇ ਲੇਵੇ ਦੀ, ਥਣ ਥਣੌਟ ਦੀ ਤੇ ਉੱਤੋਂ ਬਾਡੀ ਸਟਰਕਚਰ ਦੀ ਗੱਲ ਕਰ ਲੈਣਾ, ਪੂਰੇ ਚੌੜੇ ਢਾਂਚੇ ਚ ਆ। ਤੇ ਮੇਨ ਗੱਲ ਆ ਜੱਤ ਵਾਲੀ ਝੋਟੀ ਆ ਤੇ ਜਾਤ ਬਰੀਡ ਐਨ ਅੱਬਲ ਦਰਜੇ ਦੀ ਐ, ਤੁਹਾਨੂੰ ਪਤਾ ਹੈ।
ਠੰਡੀ ਬਹੁਤ ਹੈ ਯਾਰ ਝੋਟੀ, ਠੰਡੀ ਹੈ, ਚਵਾਈਆਂ ਦੀ ਆ, ਰੁੱਗ ਰੁੱਗ ਦੀ ਧਾਰ ਮਾਰਦੀ ਹੈ ਬਾਈ।
ਜਿਵੇਂ ਮਰਜ਼ੀ ਬਾਈ ਥਣ ਹੱਥ ਹੱਥ ਪਾਈ ਚੱਲ।
ਹੈ
ਬਾਕੀ ਉਹੀ ਗੱਲ ਆ ਸੱਜਣੋ, ਵੀਹ ਸੇਰ ਦੇਊਗੀ ਵੀ ਜੱਗੂ ਜਾਤ ਕੁਆਲਿਟੀ ਵਾਲੀ ਬਾਈ।
ਬਿਲਕੁਲ ਬਿਲਕੁਲ ਬਾਈ,
ਦੇਸੀ ਜਾਨਵਰ ਵੀਹ ਸੇਰ ਮੇਰਾ ਖਿਆਲ ਹੈ ਪੰਜ ਜਾਨਵਰਾਂ ਥੱਲੋਂ ਵੀਹ ਸੇਰ ਤਿਆਰ ਹੁੰਦਾ ਜੀ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਬਾਕੀ ਸਿੰਗ ਸੁੰਗ ਦੀ ਬਣਾਵਟ ਚੰਗੀ ਆ। ਲੈ ਬਿੱਲੀ ਤੂੰ ਵੀ ਦੱਸ ਦੇ ਉਹ ਬੱਚਾ ਕੀ ਹੈ ਇਹਦੇ ਨਾਲ।
ਇਹਦੇ ਥੱਲੇ ਕੱਟਾ ਹੈ,
ਕੱਟਾ ਹੈ ਜੀ ਇਹ ਵੀ।
ਅੱਛਾ ਝੋਟੇ ਨੇ ਅੱਜ ਜੱਗੂ, ਝੋਟੇ ਨੇ।
ਕੱਟਾ ਕੱਟਾ। ਹਾਂ
ਇੱਕ ਗੱਲ ਹੋਰ ਆ, ਇੰਨੇ ਦੁੱਧ ਵਾਲੇ ਜਾਨਵਰ ਦਾ ਝੋਟਾ ਵੀ ਵਧੀਆ ਰੁਪਈਆਂ ਤੇ ਸੇਲ ਹੋ ਜਾਂਦਾ ਅੱਗੇ ਜਾ ਕੇ।
ਹਾਂ ਹਾਂ, ਜੈਡ ਬਲੈਕ ਹੈ।
ਲੈ ਰੇਟ ਇਹਦਾ ਫਿਰ ਹੁਣ ਉਹ ਡਰਾ ਨਾ ਨਹੀਂ,
ਇਹਦਾ ਰੇਟ ਨਾ ਨਾ ਨਾ, ਇਹਦਾ ਵੀ ਜੈਨੂਅਨ ਹੀ ਕਰਾਂਗੇ।
ਲੈ ਜੈਨੂਅਨ ਰੇਟ ਕਰ ਦੇ ਝੋਟੀ ਦਾ ਇਹਦਾ ਫਿਰ।
ਇਹ ਝੋਟੀ ਆਪਾਂ ਨੇ ਦੇਣੀ ਇੱਕ ਲੱਖ ਅੱਸੀ ਹਜ਼ਾਰ ਦੀ guri।
ਇੱਕ ਅੱਸੀ ਚੋਂ ਮਾਨ ਤਾਨ ਕੋਈ ਹੈ ਛੋਟ ਛੱਪਾ ਕਰ ਦਾਂਗੇ।
ਮਾਨ ਤਾਂ ਹੁਣ ਛੋੜ ਦੱਪਾ ਕਰ ਦਾਂਗੇ, ਛੋੜ ਦੱਪਾ ਕਰ ਦਾਂਗੇ। ਹਾਂ
ਤੇ ਮਾਨ ਤਾਨ ਤੈਨੂੰ ਗੱਲ ਦੱਸਦਾ, ਬਾਹਲਾ ਕਿਸੇ ਨੇ ਕਰਾਉਣਾ ਵੀ ਨਹੀਂ ਆ।
ਹਾਂ,
ਸੱਜਣ ਇੱਕ ਗੱਲ ਹੀ ਕਹਿਣਗੇ ਵੀ ਪਰ ਸਾਨੂੰ ਚਵਾ ਚਾਰ ਡੰਗ ਦੇ ਵੀਹ ਕਿਲੋ ਵਾਲੇ।
ਭਾਵੇਂ ਪੰਜ ਚ ਹੋਵੇ, ਇੱਥੇ ਸਾਡੇ ਕੋਲੇ ਸਾਰਾ ਪ੍ਰਬੰਧ ਹੈ ਰਹਿਣ ਦਾ, ਕੋਈ ਚੱਕਰ ਨਹੀਂ
ਨਾ ਨਾ ਚਵਾ ਦਾਂਗੇ ਉਹ ਪੰਜ ਚ ਹੋਵੇ।
ਲੈ ਸੱਜਣੋ ਪਹਿਲੇ ਬੰਦੇ ਦੇਖੇ ਹੋਣਗੇ ਤੁਸੀਂ ਹਰਿਆਣੇ ਦਾ ਵੀਡੀਓ ਵੀ ਬਹੁਤ ਦੇਖਦੇ ਰਹੇ ਹੋ ਵੀ ਜਿਹੜੇ ਵੀਹ ਸੇਰ ਕਹਿ ਹਰੇਕ ਦੰਦਾ ਵੀ ਵੀਹ ਸੇਰ ਤਿਆਰ ਆ, ਪਰ ਥਾਪੀ ਮਾਰ ਕੇ ਸੱਜਣ ਕਹਿੰਦੇ ਨੇ ਵੀ ਯਾਰ ਚਾਰ ਡੰਗ ਪੰਜ ਡੰਗ ਚਵਾ ਕੇ ਦੇਵਾਂਗੇ, ਪਰ ਰੇਟ ਵੀ ਫਿਰ ਐਨ ਕਹਿ ਕੇ ਲਵਾਂਗੇ ਬਾਈ।
ਹੈਗਾ। ਹਾਂ, ਵੀਹ ਕਿਲੋ ਵਾਲੀ ਬਾਈ ਦੋ ਲੱਖ ਤੋਂ ਬਾਹਰ ਮਿਲਦੀ ਹੈ, ਪਰ ਆਪਾਂ ਨੂੰ ਭਾਅ ਨਾਲ ਮਿਲ ਗਈ, ਆਪਾਂ ਉਹਦੇ ਹਿਸਾਬ ਨਾਲ ਦੇ ਦੇਣੀ ਹੈ।
ਲੈ ਹੁਣ ਆਪਾਂ ਆਪਾਂ ਰੇਟ ਕੀ ਕਰਿਆ ਬਾਈ ਦਾ?
ਆਪਾਂ ਇਹਦਾ ਇੱਕ ਲੱਖ ਅੱਸੀ ਹਜ਼ਾਰ ਕਰਿਆ।
ਤੀਹ ਹਜ਼ਾਰ ਵੀਰੇ।
ਇੱਕ ਅੱਸੀ, ਇੱਕ ਅੱਸੀ ਚ ਛੋਟ ਛੱਪਾ ਕਰਾਂਗੇ, ਵਧੀਆ ਛੋਟ ਛੱਪਾ ਕਰ ਦਾਂਗੇ।
ਹਾਂ, ਛੋੜ ਦੱਪਾ ਕਰ ਦਾਂਗੇ। ਹਾਂ,
ਲੈ ਹੁਣ ਤੁਹਾਨੂੰ ਆਪਾਂ ਲੈ ਕੇ ਚੱਲਦੇ ਆ ਸੱਜਣੋ ਤਿੰਨ ਨੰਬਰ ਵਾਲੀ ਤੇ, ਇੱਕ ਤੋਂ ਇੱਕ ਵੱਧ ਕੇ ਨਗੀਨੇ ਆਉਣਗੇ। ਇੱਕ ਇਹਨਾਂ 'ਚ ਹੈਗੀ ਆ ਪਹਿਲਣ ਕੱਟੀ ਅੰਮ੍ਰਿਤਸਰ ਵਾਲਿਆਂ ਦੇ ਕੰਮ ਦੀ ਆ, ਉਹ ਵੀ ਸ਼ੌਕੀਨ ਨੇ, ਉਹ ਵੀ ਦਿਖਾਊਂਗਾ, ਐਂਡ ਤੇ ਜੁੜੇ ਰਹੋ ਵੀਡੀਓ ਨਾਲ। ਲੈ ਜੱਗੂ ਇਹਦਾ ਕਿਹੜਾ ਸੂਆ ਬਾਈ?
ਇਹ ਵੀ ਦੂਜਾ ਸੂਆ ਹੈ guri।
ਇਹਦਾ ਵੀ ਦੂਜਾ ਸੂਆ।
ਹਾਂਜੀ ਹਾਂਜੀ, ਇਹਨੂੰ ਹੋ ਗਏ ਹੋਣੇ ਪੰਦਰਾਂ ਪੰਦਰਾਂ
ਇਹਨੂੰ ਕਿਹ ਇੱਕ ਦਿਨ ਹੋ ਗਏ ਸੂਈ ਨੂੰ?
ਪੰਦਰਾਂ ਹੀ ਦਿਨ ਹੋ ਗਏ ਵੀਰੇ।
ਸੌ ਪੰਦਰਾਂ ਅਠਾਰਾਂ ਦਿਨ ਹੋ ਗਏ ਹੋਣੇ।
ਅੱਛਾ ਪੰਦਰਾਂ ਅਠਾਰਾਂ ਦਿਨ।
ਹਾਂ, ਇਹਦੇ ਪੰਦਰਾਂ ਕਿਲੋ।
ਦੁੱਧ ਇਹਦੇ ਥੱਲੇ ਰੈਡੀ ਦਾ ਕਿੰਨਾ? ਪੰਦਰਾਂ ਕਿਲੋ ਰੈਡੀ ਹੈ।
ਹਾਂ ਹੈ ਸੋਲਾਂ ਪੰਦਰਾਂ ਕਿਲੋ ਮੰਨ ਕੇ ਚੱਲ।
ਹੈ ਤਾਂ ਸੋਲਾਂ ਬਾਈ, ਜੇ ਪੰਦਰਾਂ ਕਹਿ ਕੇ ਦੇਵਾਂਗੇ।
ਉਹੀ ਗੱਲ ਆ ਵੀ ਜਦੋਂ ਆਪਣੇ ਕੋਲੇ ਕੋਈ ਸੱਜਣ ਆਵੇ ਯਾਰ ਕਿੱਲਾ ਅੱਧਾ ਕਿਲੋ ਅੱਧਾ ਕਿਲੋ ਵੱਧ ਹੀ ਮਿਲੇ, ਘੱਟ ਨਾ ਮਿਲੇ।
ਹਾਂ,
ਬੱਚਾ ਇਹਦੇ ਨਾਲ ਕੀ ਆ?
ਇਹਦੇ ਨਾਲ ਵੀ ਕੱਟਾ ਵੀਰੇ।
ਇਹਦੇ ਨਾਲ ਵੀ ਕੱਟਾ। ਝੋਟੇ ਲਿਆਏ ਨੇ ਬਾਈ ਬਿੱਲੀ ਹੋਰੀ ਲੱਭ ਕੇ ਹਰਿਆਣੇ ਚੋਂ ਇਸ ਵਾਰੀ, ਲੈ ਕਮਾਲ ਆ ਇਹਨੂੰ ਵੀ। ਲੈ ਵੀ ਪਿੱਠ ਪੁੜੇ ਦੀ ਲਾਜਵਾਬ ਹੈ ਇਹ ਵੀ, ਤੇ ਜਾਤ ਕੁਆਲਿਟੀ ਵਾਲੀ ਉਹੀ ਗੱਲ ਆ ਵੀ ਇਹ ਤਾਂ ਮੈਨੂੰ ਬਾਰ-ਬਾਰ ਕਹਿਣ ਦੀ ਜ਼ਰੂਰਤ ਹੀ ਨਹੀਂ ਪੈਣੀ। ਸਾਰੇ ਜਾਨਵਰ ਵਧੀਆ ਨਸਲ ਦੇ ਨੇ ਤੇ ਅੱਬਲ ਦਰਜੇ ਦੇ ਨੇ। ਇਹਦੇ ਵੀ ਸਿੰਗ ਸੁੰਗ ਦੀ ਬਣਾਵਟ ਦੇਖ ਸਕਦੇ ਹੋ ਤੇ ਲੇਵੇ ਦੀ ਬਣਾਵਟ, ਇਹ ਵੀ ਸੋਹਣੇ ਢਾਂਚੇ 'ਚ ਆ, ਬਾ ਕਮਾਲ ਹੋ ਜੀ ਇਹਨੂੰ।
ਬਾਪੂ ਪਾਸਾ ਹੋ ਜਾ।
ਉਹੀ ਗੱਲ ਆ ਵੀ ਬਈ ਜਾਨਵਰ ਸਾਰੇ ਇੱਥੇ ਜਾਤ ਕੁਆਲਿਟੀ ਦੇ ਨੇ ਤੇ ਹੈਗੇ ਵੀ ਹਰਿਆਣੇ ਦੇ ਜਾਨਵਰ ਨੇ। ਲੈ ਚੱਲ ਬਾਈ, ਲੈ ਚੱਲ। ਤੇ ਜੱਤ ਵਾਲੀ ਝੋਟੀ ਆ ਸੱਜਣੋ, ਇੱਥੇ ਤੋਂ ਦੇਖ ਸਕਦੇ ਹੋ ਵੀ ਦੁੱਧ ਵਾਲੀ ਨਾ ਜਿੰਨੀ ਗਾਰੰਟੀ ਦੇਤੀ ਤੁਹਾਨੂੰ ਐਨ ਪੂਰੀ ਮਿਲੂਗੀ।
ਦੁੱਧ ਨੂੰ ਬਾਹਲੀ ਖਰੀ ਹੈ ਯਾਰ।
ਉਹ ਗੱਲ ਨਹੀਂ ਹੋਊਗੀ ਵੀ ਦੁੱਧ ਬਾਈ ਨੇ ਸੋਲਾਂ ਕਹਿਤਾ, ਉਰੇ ਆ ਕੇ ਚੋਂਗੇ ਯਾਰ ਤੇਰਾਂ, ਇਹਨੂੰ ਤਾਂ ਬੱਚਾ ਚੁੰਗ ਗਿਆ।
ਹਾਂ,
ਉਹ ਸਿਸਟਮ ਇਸ ਘਰ 'ਚ ਨਹੀਂ ਸੱਜਣੋ ਤੁਹਾਨੂੰ ਮਿਲਦਾ। ਤੇ ਇੱਥੇ ਤੋਂ ਥਣ ਥੁਣ ਦੇਖ ਸਕਦੇ ਹੋ। ਇਹਦਾ ਜੱਗੂ ਕੀ ਰੇਟ ਬਾਈ?
ਇਹਦਾ ਬਾਈ ਇਹ ਲੈਣੀ ਦੇਣੀ ਹੈ ਇੱਕ ਲੱਖ ਪੈਂਤੀ ਹਜ਼ਾਰ ਦੀ।
ਇੱਕ ਲੱਖ ਪੈਂਤੀ ਹਜ਼ਾਰ। ਲੈ ਜੱਗੂ, ਇਹਦਾ ਰੇਟ ਵੀ ਕਰ ਦੇ ਬਾਈ, ਇਹਦਾ ਕੀ ਰੇਟ ਹੈ?
ਇਹਦਾ ਬਾਈ ਇੱਕ ਲੱਖ ਪੈਂਤੀ ਹਜ਼ਾਰ ਰੁਪਏ ਦੀ ਦਵਾਂਗੇ ਇਹ।
ਅੱਛਾ, ਇੱਕ ਪੈਂਤੀ ਦੀ ਦੇਵਾਂਗੇ। ਲੈ ਇਧਰੋਂ ਅਗਲੇ ਪਾਸੇ ਵੀ ਸੱਜਣੋ ਲੇਵਾ ਲੂਆ ਝੋਟੀ ਦਾ ਦੇਖ ਸਕਦੇ ਹੋ। ਤੇ ਥਣ ਥਣੌਟ ਬਾਈ ਇਹਨੂੰ ਵੀ ਚੰਗਾ ਲੱਗਿਆ। ਤੇ ਮੇਨ ਗੱਲ ਆ ਨਾ ਜਿਹੜਾ ਲੱਗਿਆ ਵੀ ਪੂਰੇ ਗੈਪ ਤੇ ਆ। ਇੱਕ ਪੈਂਤੀ ਚੋਂ ਕਰ ਦਾਂਗੇ ਮਾਨਤਾਨ ਇਹਦਾ ਵੀ।
ਹਾਂ, ਮਾਨਤਾਨ ਹੋ ਜਾਊਗਾ, ਮਾਨਤਾਨ ਨਾਲ।
ਤੇ ਬਾਕੀ ਸੱਜਣ ਇੱਕ ਗੱਲ ਹੋਰ ਕਹਿਣਗੇ ਵੀ ਅੱਜ ਰੇਟ ਗੁਰੀ ਨੇ ਬਾਹਲਾ ਨਹੀਂ ਘਟਾਇਆ, ਕਿਉਂਕਿ ਰੇਟ ਨਾ ਸੱਜਣ ਮੈਂ ਪਹਿਲੀ ਲਾਤਾ ਟਿਊਸ਼ਨ ਬਾਈ ਹੋਰਾਂ ਦਾ ਆ ਕੇ ਵੀ ਫਿਕਸ ਹੀ ਕਰ ਦਿਓ ਯਾਰ, ਫਿਰ ਵੀਡੀਓ ਲੰਬੀ ਹੋ ਜੂ, ਕਿਉਂਕਿ ਜਾਨਵਰ ਕਈ ਦਿਖਾਊਂਗਾ। ਇਹਦਾ ਕਿਹੜਾ ਸੂਆ ਬਾਈ ਚਾਰ ਨੰਬਰ ਵਾਲੀ ਦਾ?
ਇਹਦਾ ਵੀ ਤੇ ਦੂਜਾ ਸੂਆ ਹੈ।
ਇਹਦਾ ਦੂਜਾ ਸੂਆ, ਕੈ ਇੱਕ ਦਿਨਾਂ ਦੀ ਸੂਈ ਆ?
ਬਸ
ਇਹ ਸੂਈ ਨੂੰ ਅੱਜ ਬਾਈ ਬੋਲੇ ਖਾਲੀ ਕਰੀਏ।
ਅੱਛਾ ਅੱਛਾ, ਬੋਲੇ ਚੋਂ ਖਾਲੀ ਆ।
ਇਹ ਤਾਜ਼ੀ ਸੂਈ ਹੋਈ ਹੈ ਗੁਰੀ। ਹਾਂ
ਤੇ ਥਣ ਥੁਣੇ ਨੂੰ ਵੀ ਬਾਹਲਾ ਕੰਮ ਦਾ ਮੇਰਾ ਖਿਆਲ ਆ ਨੰਬਰਦਾਰਾ ਲੁੱਟ ਲਿਆ ਤੂੰ ਹਰਿਆਣਾ, ਉਹੀ ਗੱਲ ਆ।
ਹਾਂ, ਆਈ ਹੈ ਜਦ ਗੱਡੀ ਹਰਿਆਣੇ ਨੂੰ ਸਿੱਧੀ ਹੋ ਜਾਂਦੀ ਹੈ ਫਿਰ ਤਾਂ ਆਪਾਂ ਸੱਤ ਜਾਨਵਰ ਲੈ ਕੇ ਮੁੜਦੇ ਆ।
ਅੱਛਾ, ਇਹਦੇ ਮਗਰ ਕੱਟੀ ਆ। ਲੈ ਇਹਦਾ ਨਾ ਸੱਜਣੋ ਬਿਲਕੁਲ ਤਾਜ਼ੀ ਆ, ਮੈਂ ਤੁਹਾਨੂੰ ਨਾੜੂਆ ਦਿਖਾ ਦੇਣਾ, ਬੱਚੇ ਦਾ ਨਾਲ ਪ੍ਰਮਾਣ ਕਰਦਾ।
ਆ ਇਹਦੇ ਨਾਲ
ਹਾਂ
ਤੇ ਕੱਟੀ ਆ ਇਹਦੇ ਮਗਰ, ਹੈਗੀ ਵੀ ਜੈਡ ਬਲੈਕ ਆ, ਥੋੜੀ ਜਿਹੀ ਪੂੰਛ ਵਾਈਟ ਆ, ਚੰਗੀ ਨਸਲ ਦੀ ਕੱਟੀ ਆ। ਬਾ ਇਹਨੂੰ ਘੁਮਾ ਲਾ। ਉਹੀ ਗੱਲ ਆ ਵੀ ਯਾਰ ਜੱਗੂ ਹੋਰੀ ਨਾਲ ਜੇ ਮੈਂ ਗੱਲ ਕਰ ਲਾਂ ਵੀ ਲੁੱਟ ਲਿਆ ਹਰਿਆਣਾ, ਅੱਜ ਭਰ ਲਿਆ ਟਰੱਕ ਉਧਰੋਂ।
ਹਾਂ, ਜਦੋਂ ਗੱਡੀ ਹਰਿਆਣੇ ਨੂੰ ਸਿੱਧੀ ਹੋ ਜਾਂਦੀ ਹੈ ਫਿਰ ਪੰਜ ਸੱਤ ਪਸ਼ੂ ਲੈ ਕੇ ਹੀ ਮੁੜਦੇ ਆ।
ਅੱਛਾ, ਤਾਂ ਬਾਕੀ ਸੱਜਣੋ ਇਹ ਵੀ ਨਵਾਂ ਹਾਣ ਆ ਝੋਟੀ ਦਾ, ਪਿੱਠ ਪੁੜੇ ਦੀ ਬਣਾਵਟ ਬਾਹਲੀ ਚੰਗੀ ਆ।
ਹਾਂ
ਤੇ ਥੱਲਿਓਂ ਯਾਰ ਜਿਹੜਾ ਥਾਣਾ ਨਾ, ਥਾਣੇ ਨੂੰ ਵੀ ਪੂਰਾ ਅੱਬਲ ਦਰਜੇ ਦਾ ਲੱਗਿਆ, ਬਾ ਕਮਾਲ ਆ ਬਾਈ ਇਹਨੂੰ। ਤੇ ਇੱਥੇ ਤੋਂ ਸੱਜਣੋ ਲੰਬਾਈ ਲੰਬੂਈ ਦੇਖ ਸਕਦੇ ਹੋ। ਇਹ ਬਿਊਟੀ ਵਾਲੀ ਝੋਟੀ ਆ ਬਾਈ, ਕੋਈ ਸੱਜਣ ਲੈ ਜਾ ਕੇ ਜੇ ਮੇਲੇ 'ਚ ਵੀ ਖੜੀ ਕਰ ਦੂਗਾ ਨਾ, ਇਹਨੂੰ ਬਾਹਰ ਨਹੀਂ ਮੇਲੇ ਤੋਂ ਕਰ ਸਕਦਾ ਕੋਈ। ਇੱਥੋਂ ਅਗਲੇ ਪਾਸਿਓਂ ਲੇਵਾ ਦੇਖ ਸਕਦੇ ਹੋ। ਤੇ ਬੈਕ ਤੋਂ ਪਿੱਠ ਪੁੜੇ ਦੀ ਬਣਾਵਟ ਉਹੀ ਗੱਲ ਆ ਵੀ ਯਾਰ ਲਾਜਵਾਬ ਚੀਜ਼ ਆ। ਇਹ ਜੱਗੂ ਮੇਲੇ ਵਾਲਾ ਜਾਨਵਰ ਵੀ ਆ ਬਾਈ।
ਹਾਂਜੀ ਹਾਂਜੀ ਹਾਂਜੀ, ਚੰਗੀ ਜਾਤ ਕੁਆਲਿਟੀ ਹੈ। ਅੱਛਾ, ਅਜੇ ਤਾਂ ਹੁਣ ਬੋਲੀ ਖਾਲੀ ਹੋਈ ਹੈ, ਝੋਟੀ ਨੂੰ ਤਿਆਰ ਹੋਣ ਦੇ ਫਿਰ ਪਤਾ ਗੱਬਣ ਬਹੁਤ ਬਣੀ ਉਹਦੀ।
ਅੱਛਾ, ਪਾਸਾ ਪੂਸਾ ਤਾਂ ਨਹੀਂ ਰੱਖਦੀ ਕੋਈ?
ਨਾ, ਬਿਲਕੁਲ ਵੀ ਨਹੀਂ ਬਾਈ, ਪਾਸੇ ਵਾਲਾ।
ਅੱਛਾ, ਕਈ ਸੱਜਣ ਕਰਨਗੇ ਕਮੈਂਟ 'ਚ।
ਹਾਂ ਹਾਂ,
ਅੱਛਾ, ਭਾਲ ਭੋਲਾ ਮਾੜੀ ਮੋਟੀ ਤੇ ਆ ਸੱਜਣੋਂ ਨਾਲ ਇਹਦੇ ਕੱਟੀ ਆ। ਇਹਦਾ ਫਿਰ ਦੁੱਧ ਦੀ ਕੀ ਉਮੀਦ ਜੀ ਆ ਵੀ ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਇਹਦਾ ਊਂ ਤਾਂ ਜਾਏ ਜੋ ਮਰਜ਼ੀ ਕਹੀ ਜਾ ਗੁਰੀ, ਉਮੀਦ ਹੈ ਵੀ ਪੰਦਰਾਂ ਕਿਲੋ ਝੋਟੀ, ਪੰਦਰਾਂ
ਹਾਂਜੀ,
ਦੁੱਧ ਕੱਢੂਗੀ।
ਜੇ ਕੋਈ ਆਪਾਂ ਤੋਂ ਐ ਮੰਨ ਲਾ ਵੀਡੀਓ ਆਪਾਂ ਅਪਲੋਡ ਕਰ ਦੇਣੀ ਆ, ਨਾਲ ਦੀ ਨਾਲ ਕੋਈ ਸੱਜਣ ਬਿਨਾਂ ਦੁੱਧ ਤਿਆਰ ਤੋਂ ਲੈਂਦਾ, ਕਿੰਨੇ ਕੁ ਦੁੱਧ ਦੀ ਓਟ ਤੇ ਭੇਜ ਦਾਂਗੇ?
ਸੋਲਾਂ ਕਿਲੋ,
ਆਪਾਂ ਇਹੀ ਬਾਈ ਪੰਦਰਾਂ ਸੋਲਾਂ ਦੀ ਭੇਜਾਂਗੇ, ਝੂਠ ਚ ਕੀ ਫਾਇਦਾ
ਅੱਛਾ, ਉਹ ਚੌਦਾਂ ਦੀ ਓਟ ਦੇ ਦਿਓ, ਜੇ ਜਾ ਕੇ ਉੱਥੇ ਪੰਦਰਾਂ ਸੋਲਾਂ ਦੇਊਗੀ ਨਾ, ਅਗਲੀ ਵਾਰ ਨੂੰ ਵੀ ਫਿਰ ਤੁਹਾਡਾ ਗਾਹਕ ਐ ਸਮਝ ਲਾ ਵੀ ਪੱਕੀ ਹੋਇਆ ਨਾ ਬੰਦਾ।
ਚੌਦਾਂ ਕਿਲੋ ਦੀ ਔੜ ਤੇ ਭੇਜ ਦਾਂਗੇ। ਹਾਂ, ਚੌਦਾਂ ਦੀ ਔੜ ਤੇ ਭੇਜ ਦਾਂਗੇ। ਹਾਂ ਨਾ ਚੌਦਾਂ, ਇਹਦਾ ਆਪਾਂ ਇਹ ਡੇਢ ਲੱਖ ਦੀ ਦੇ ਦਾਂਗੇ,
ਇਹਦਾ ਭਾਅ ਫਿਰ ਜੱਗੂ ਡੇਢ ਜ਼ਿਆਦੇ ਨਹੀਂ ਥੋੜਾ ਜਿਹਾ
ਜ਼ਿਆਦੇ ਕੋਈ ਨਹੀਂ, ਘੱਟ ਕਰ ਦਾਂਗੇ ਇਹਦਾ,
ਹੈ ਪਰ ਕਰਦੇ ਕਰਦੇ ਮਾਨਤਾ ਨੇ ਜਦਾ
ਪੰਤਾਲੀ ਦੀ ਦੇ ਦਾਂਗੇ,
ਕਰ ਦਾਂਗੇ ਪੰਤਾਲੀ ਦੀ, ਪੰਤਾਲੀ ਦੀ ਦੇ
ਹੈ
ਪੰਤਾਲੀ ਦੀ ਦੇ ਦਾਂਗੇ,
ਦਾਂਗੇ।
ਪੰਤਾਲੀ ਦੀ ਦੇ ਦਾਂਗੇ, ਪੰਤਾਲੀ ਚੋਂ ਵੀ ਕਰ ਦਾਂਗੇ ਛੋਟ ਛੱਪਾ ਆਏ ਗਏ ਸੱਜਣ ਨੂੰ।
ਕਰ ਦਾਂਗੇ ਛੋਟ ਛੱਪਾ, ਕੋਈ ਗੱਲ ਨਹੀਂ।
ਲੈ ਹੁਣ ਸੱਜਣੋ ਆਪਾਂ ਤੁਹਾਨੂੰ ਲੈ ਕੇ ਚੱਲਦੇ ਆਂ ਪੰਜਵੇਂ ਨੰਬਰ ਤੇ।
ਲੈ ਵੀ ਇਹ ਵੀ ਝੋਟੀ ਲਾਜਵਾਬ ਆ। ਉਹੀ ਗੱਲ ਆ ਵੀ ਜਿਵੇਂ ਜਿਵੇਂ ਆਪਾਂ ਅੱਗੇ ਅੱਗੇ ਆਈ ਜਾਵਾਂਗੇ, ਤੁਹਾਨੂੰ ਐ ਲੱਗੀ ਜਾਊਗਾ ਵੀ ਯਾਰ ਆਹ ਵੀ ਜਾਨਵਰ ਲੈ ਲਈਏ, ਆਹ ਵੀ ਲੈ ਲਈਏ, ਜੀ ਕਰੂਗਾ ਵੀ ਯਾਰ ਸਾਰੇ ਜਾਨਵਰ ਹੀ ਨਾ ਸੱਜਣਾ ਦਾ ਜੱਗੂ ਵੀ ਗੱਡੀ ਭਰ ਕੇ ਘਰੇ ਠੋਕੀਏ।
ਹਾਂ ਹਾਂ ਹੈ ਹੀ ਇਹੋ ਜਿਹੇ ਨੇ ਜਾਨਵਰ ਬਾਈ।
ਲੈ ਵੀ ਇਹਦੀ ਵੀ ਬਣਾਵਟ ਬਣੂਟ ਚੰਗੀ ਐ। ਇਹ ਥੋੜੀ ਜੀ ਉਹਤੇ ਲੱਗਦੀ ਆ ਲਾਲੀ ਜੀ ਤੇ ਹਨਾ,
ਇਹ ਅੰਦਰ
ਹਾਂ, ਇਹ ਕਿਸੇ
ਆਈ ਹੋਈ ਆ ਕਿਸੇ
ਕਰਕੇ ਬਾਈ, ਅੰਦਰ ਖੜੀ ਹੈ, ਜਗ੍ਹਾ ਘੱਟ
ਜਗ੍ਹਾ ਘੱਟ ਦਿੱਤੀ ਯਾਰ।
ਛੱਤ ਛੁੱਤ
ਕਰਕੇ।
ਹਾਂ ਕਿਸੇ
ਥੱਲੋਂ ਆਈ ਆ ਹਨਾ। ਇਹਦਾ ਸੂਆ ਕਿਹੜਾ ਬਾਈ?
ਇਹਦਾ ਵੀ ਵੀਰੇ ਦੂਜਾ ਹੈ।
ਅੱਛਾ, ਇਹਦਾ ਵੀ ਦੂਜਾ ਸੂਆ। ਇਹ ਕਿਆ ਇੱਕ ਦਿਨਾਂ ਦੀ ਸੂਈ ਆ?
ਹਾਂ
ਇਹ ਵੀ ਬਾਈ ਬੋਲੇ ਖਾਲੀ ਹੋਈ ਹੈ।
ਹਾਂ
ਅੱਛਾ, ਇਹਦੇ ਮਗਰ ਬੱਚਾ ਕੀ ਹੈ?
ਇਹਦੇ ਮਾਰ ਕੱਟਾ ਹੈ ਵੀਰੇ।
ਅੱਛਾ, ਇਹਦੇ ਮਗਰ ਵੀ ਕੱਟੀ ਤਾਂ ਇੱਕ ਦੇ ਮਗਰ ਹੈ।
ਹਾਂ
ਹਾਂਜੀ ਹਾਂ।
ਇਹ ਕਿੰਨਾ ਕੁ ਦੁੱਧ ਦੀ ਉਮੀਦ ਆ ਬਾਈ?
ਇਹ ਵੀ ਬਾਈ ਪੰਦਰਾਂ ਸੋਲਾਂ ਪੰਦਰਾਂ ਸੋਲਾਂ।
ਅੱਛਾ, ਪੰਦਰਾਂ ਸੋਲਾਂ ਦੁੱਧ ਖਾਸਾ ਹੁੰਦਾ ਫਿਰ ਵੀ।
ਹਾਂ ਪੰਦਰਾਂ ਕਿਲੋ ਮੰਨ ਲੈ, ਹਰਿਆਣੇ ਦੀ ਤਾਂ ਯਾਰ ਛੋਟੀ ਜਿਹੀ ਕੱਟੀ ਕੱਢ ਦਿੰਦੀ ਹੈ ਚੌਦਾਂ ਕਿਲੋ
ਨਾ ਨਾ ਕੱਢ ਦੂਗੀ ਪੰਦਰਾਂ ਕਿਲੋ ਮੰਨ ਲੂਗੀ
ਤੋਰ ਦੇ ਬਾਈ ਐ ਨੂੰ।
ਦਾ ਗੁਰੀ ਆਪਣੇ ਵਾਲੇ।
ਲੈ ਸਿੰਘ ਸੁੰਗ ਦੀ ਸੱਜਣੋਂ ਬਣਾਵਟ ਇਹਦੀ ਵੀ ਲਾਜਵਾਬ ਆ, ਤੇ ਥੱਲਿਓਂ ਵੀ ਥਣ ਥਨੋੜ ਦੇਖ ਸਕਦੇ ਹੋ, ਚੰਗਾ ਲੱਗਿਆ।
ਹਾਂ,
ਉਹੀ ਗੱਲ ਆ ਵੀ ਸੱਜਣ ਕਹਿਣਗੇ ਵੀ ਅੱਜ ਤਾਂ ਸਪਲਾਈ ਤੇ ਸਪਲਾਈ ਚੱਲ ਰਹੀ ਆ, ਕਿਉਂਕਿ ਯਾਰ ਜਾਨਵਰ ਚੰਗਾ ਹੁੰਦਾ ਜਦੋਂ ਮੱਲੋ ਮੱਲੀ ਚੰਗੇ ਜਾਨਵਰ ਦੀ ਬੋਲਣ ਨੂੰ ਜੀ ਕਰਦਾ। ਤੁਸੀਂ ਮੇਰੇ ਵੀਡੀਓ ਅਕਸਰ ਦੇਖਦੇ ਰਹਿੰਦੇ ਹੋ ਵੀ ਜਿੱਥੇ ਅੱਬਲ ਦਰਜੇ ਦਾ ਜਾਨਵਰ ਮਿਲਦਾ ਨਾ ਸੱਜਣੋਂ, ਫਿਰ ਉੱਥੇ ਬੋਲਿਆ ਜਾਂਦਾ, ਰੁਕਿਆ ਜਾਂਦਾ ਨਹੀਂ, ਕਿਉਂਕਿ ਚੰਗੀ ਚੀਜ਼ ਦੀ ਜਿਹੜੀ ਤਾਰੀਫ ਆ ਉਹ ਕਰਨੀ ਵੀ ਬਣਦੀ ਆ ਬਾਈ। ਤਾਰੀਫ ਦੇ ਕਾਬਲ ਜਾਨਵਰ ਨੇ। ਅੱਜ ਨੰਬਰਦਾਰ ਹੋਰਾਂ ਕੋਲੇ, ਬਾਈ ਜੱਗੂ ਹੋਰਾਂ ਕੋਲੇ ਪਹੁੰਚੇ ਹੋਏ ਆ ਲੇਲ ਕਲਾਂ ਪਿੰਡ। ਲੈ ਜੱਗੂ, ਇਹਦਾ ਫਿਰ ਰੇਟ ਕੀ ਕਰਦੇ ਆ ਬਾਈ?
ਇਹਦਾ ਊਂ ਤਾਂ ਜੋ ਮਰਜ਼ੀ ਮੰਗਾ ਲੈ ਗੁਰੀ, ਇਹ ਝੋਟੀ ਹੋਊਗੀ ਇੱਕ ਲੱਖ ਪਚਵੰਜਾ ਹਜ਼ਾਰ ਦੀ।
ਹਾਂਜੀ।
ਹਾਂ ਨਾ ਹਾਂ ਭਾਲਾ ਤਾਜੀ ਬੋਲੇ ਚੋਂ ਖਾਲੀ ਹੋਈ ਹੈ ਝੋਟੀ।
ਅੱਛਾ, ਆਹ ਭਾਲ ਭੁਲਾ ਰਹੀ ਆ ਹਨਾ ਥਣਾਂ ਨੂੰ, ਬੋਲੇ ਚੋਂ ਖਾਲੀ ਆ ਸੱਜਣੋ। ਇੱਥੋਂ ਨਾ ਥਣ ਤੁਹਾਨੂੰ ਥੋੜੇ ਜਿਹੇ ਲੱਗਣਗੇ ਭਾਰੀ ਜੇ, ਪਰ ਇਹਨਾਂ ਨੂੰ ਬਾ ਆਈ ਹੋਈ ਆ, ਭਲ ਭੁਲ ਆਈ ਹੋਈ ਆ।
ਹਾਂ, ਹਜੇ ਤਿਆਰ ਹੋਊਗੀ ਝੋਟੀ ਖਾ ਪੀ ਕੇ।
ਤੇ ਬਾਕੀ ਅਗਲੇ ਬੰਨਿਓ ਦੇਖ ਸਕਦੇ ਹੋ ਲੇਵਾ। ਉਹੀ ਗੱਲ ਆ ਵੀ ਥਣ ਥਣੋੜ, ਉਹੀ ਗੱਲ ਆ ਵੀ ਸੱਜਣਾ ਕੋਲੇ ਨਾ ਅੱਜ ਪੰਜ ਸਟਾਰ ਝੋਟੀਆਂ ਨੇ, ਕਿਸੇ ਪਾਸੋਂ ਕੋਈ ਕਮੀ ਨਹੀਂ। ਇਹ ਚੋਂ ਵੀ ਕਰ ਦਾਂਗੇ ਮਾਨਤਾ ਨਾ।
ਕਰ ਦਾਂਗੇ ਮਾਨ ਤਾਨ ਨਾਲ।
ਇਹ ਕਿੰਨੇ ਕੁ ਦੁੱਧ ਦੀ ਓਟ ਤੇ ਭੇਜ ਦਾਂਗੇ ਆਪਾਂ?
ਬਸ ਇਹੀ ਬਾਈ ਚੌਦਾਂ ਪੰਦਰਾਂ ਦੀ।
ਹਾਂ ਹਾਂ
ਅੱਛਾ, ਚੌਦਾਂ ਪੰਦਰਾਂ ਦੀ। ਤੇ ਬਾਕੀ ਜੇ ਕੋਈ ਸੱਜਣ ਇਹਨਾਂ ਦੋਹਾਂ ਨੂੰ ਜੋੜਾ ਲਊਗਾ ਤਾਂ ਜੋੜੇ ਚੋਂ ਵੀ ਕਰ ਦਾਂਗੇ ਮਾਨਤਾ ਨਾ।
ਮਾਨ ਤਾਨ ਕਰ ਦਾਂਗੇ,
ਉਹ ਜਿਆਦੇ ਸੱਜਣ ਤੁਹਾਡੇ ਕੋਲੇ ਆ ਜੋੜਾ ਲੈਣ ਵਾਲੀ ਹੋਣਗੇ।
ਠੀਕ ਹੈ
ਕੋਈ ਕੋਈ ਗੱਲ ਨਹੀਂ, ਜਿਹੜਾ ਤੇਰਾ ਨਾਂ ਲੈ ਕੇ ਆਊਗਾ ਉਹਨੂੰ ਕਰ ਦਾਂਗੇ ਛੁੱਟ ਟੱਪਾ ਕੋਈ।
ਆ ਮੈਨੂੰ ਪਤਾ ਵੀ ਇਹ ਜੋੜੇ ਨੇ, ਇਹ ਜੋੜੇ ਨੇ ਇੱਕੋ ਘਰੇ ਜਾਣਾ। ਤੇ ਹੁਣ ਨਾ ਤੁਹਾਨੂੰ ਮੈਂ ਲਾਸਟ ਵਾਲੀ ਝੋਟੀ ਦਿਖਾਉਣਾ। ਇਹਦਾ ਸੂਆ ਕਿਹੜਾ? ਮੇਰਾ ਖਿਆਲ ਆ ਸੂਣ ਵਾਲੀ ਆ ਹਨਾ।
ਬਾਈ। ਪਹਿਲਣ ਕੱਟੀ ਹੈ,
ਇਹ ਪਲੂਣ ਕੱਟੀ ਹੈ।
ਅੱਛਾ, ਪਹਿਲਣ ਸੂਣ ਵਾਲੀ ਆ।
ਹਾਂ
ਦੋ ਦੰਦ ਕੱਟੀ ਹੈ,
ਮੂੰਹੋਂ ਦੋ ਦੰਦ ਆ ਤੇ ਥਣ ਥੁਣ ਦੇਖੋ ਸੱਜਣੋ, ਦੋ ਦੰਦ ਦੇ ਹਿਸਾਬ ਨਾਲ ਜਿਹੜੇ ਥਣ ਦੀ ਨਾ ਤੁਹਾਨੂੰ ਮੈਂ ਕਰਦਾ ਹੁੰਦਾ ਅਕਸਰ ਸਿਫਾਰਸ਼ ਵੀ ਜੜ ਚੋਂ ਮਜ਼ਬੂਤ ਤੇ ਥੱਲਿਓਂ ਤਿੱਖੇ ਮੂੰਹ ਵਾਲਾ ਥਣ, ਉਹ ਥਣ ਲੱਗਿਆ ਸੱਜਣੋ ਝੋਟੀ ਨੂੰ।
ਹਾਂ
ਸਿੰਗੀ ਵਾਲੀ ਕੰਮ ਲੱਗੀ ਹੈ।
ਤੇ ਸਿੰਗੀ ਸੁੰਗੀ ਬਿੱਲੀ ਕਹਿੰਦਾ ਬਾਹਲੀ ਕੰਮ ਦੀ ਲੱਗੀ ਆ ਬਾਈ।
ਹੂੰ ਇਹ ਬਿੱਲੀ ਦੀ ਪਸੰਦ ਹੈ।
ਅੱਛਾ, ਬਿੱਲੀ ਦੀ ਪਸੰਦ ਆ ਇਹ।
ਇਹ ਇਹ ਬਿੱਲੀ ਨੇ ਜਿੱਦ ਕਰਕੇ ਲਈ ਹੈ, ਗੱਬਣ ਨਹੀਂ ਲੈਂਦੇ ਨਹੀਂ ਦੇ।
ਅੱਛਾ, ਲੈ ਬਿੱਲੀ ਫਿਰ ਜ਼ਿੰਮੇਵਾਰੀ ਹੁਣ ਤੇਰੀ ਆ ਜੇ ਝੋਟੀ ਨਾ ਵੇਚੀ ਇਹ।
ਬਿੱਲੀ ਕਹਿੰਦਾ ਇਹ ਲੈਣੀ ਹੈ ਝੋਟੀ। ਹਾਂ, ਇਹ ਬਿੱਲੀ ਨੇ ਲਈ ਹੈ।
ਲੈ ਬਾਕੀ ਝੋਟੀ ਸੱਜਣੋ ਦੋ ਦੰਦ ਦੇ ਹਿਸਾਬ ਨਾਲ ਕੱਟੀ ਦਾ ਕੱਦ ਕਾਠ ਇਹਦਾ ਵੀ ਚੰਗਾ, ਤੇ ਬਾਕੀ ਉੱਤੋਂ ਜਿਹੜੀ ਬਣਾਵਟ ਹੈ ਇਹਦੀ ਪਿੱਠ ਪੁੜੇ ਦੇ ਸਟਰਕਚਰ ਦੀ ਬਣਾਵਟ ਹੈ ਉਹ ਵੀ ਲਾਜਵਾਬ ਹੈ।
ਹੌਲੀ ਹੌਲੀ
ਐਂ ਦੀ ਕਮਾਲ ਆ ਬਾਈ ਐਂ ਦੀ। ਤੇ ਬਾਕੀ ਇੱਥੇ ਵੀ ਦੇਖ ਸਕਦੇ ਹੋ ਬਿਲਕੁਲ ਜੈਡ ਬਲੈਕ ਝੋਟੀ ਆ। ਤੇ ਸਿੰਗ ਸੁੰਗ ਦੀ ਉਹੀ ਗੱਲ ਆ, ਲਾਜਵਾਬ ਆ। ਬਿੱਲੀ ਮੇਰੇ ਮੂਹਰੇ ਫੜ ਫੜ ਕੇ ਮੂੰਹ ਕਰੀ ਜਾਂਦਾ ਇਹਦਾ, ਕਹਿੰਦਾ ਕਹਿੰਦਾ ਖਰੀਦ ਨਾ ਇਹ ਸੱਜਣ ਨੇ ਸਮਝ ਲਓ ਵੀ ਬਾਈ ਹੋਰਾਂ ਨਾਲ ਜਿੱਦ ਕਰਕੇ ਖਰੀਦਿਆ, ਪਰ ਜਾਨਵਰ ਬਿੱਲੀ ਹੈਗੀ ਆ ਬਾਈ ਤੇਰੀ ਵੀ ਐਨ ਪੂਰੀ, ਆਪਾਂ ਕਹਿੰਦੇ ਵੀ ਦੂਰ ਦ੍ਰਿਸ਼ਟੀ ਹੈਗੀ ਆ ਵੀ ਜਾਨਵਰ ਇਹ ਵੀ ਸੱਜਣੋਂ ਚੰਗਾ। ਤੇ ਇਹ ਇੱਕ ਦਿਨ ਕੱਢਦੀ ਆ ਬਾਈ?
ਇਹ ਮੰਨ ਕੇ ਚੱਲ ਹਫਤਾ ਦਸ ਦਿਨ ਕੱਢੂਗੀ।
ਬਾਈ ਕੱਢ ਜੂਗੀ, ਹਫਤਾ ਕੱਢ ਜੂਗੀ, ਜ਼ਿਆਦੇ ਨਾ ਹਾਂ
ਅੱਛਾ, ਹਫਤਾ ਦਸ ਦਿਨ ਕੱਢ ਜੂਗੀ,
ਹਾਂ ਕੱਢੂਗੀ,
ਕੱਢ ਜੂ,
ਮੂੰਹੋਂ ਦੋ ਦੰਦ ਆ।
ਦੋ ਦੰਦ।
ਮੂੰਹੋਂ ਦੰਦਾ।
ਇਹਦਾ ਰੇਟ ਫਿਰ?
ਇਹਦਾ ਵੀ
ਇਹਦਾ ਮੌਕੇ ਤੇ ਕਰ ਲਾਂਗੇ। ਨਹੀਂ, ਇਹਦਾ
ਹੂੰ
ਇਹਦਾ ਮੌਕੇ ਤੇ ਕਰ ਲਾਂਗੇ।
ਮੌਕੇ ਤੇ ਕਰ ਲਾਂਗੇ।
ਅੱਛਾ, ਇਹਦਾ ਮੌਕੇ ਤੇ ਹੋ ਜਾਊਗਾ ਵੀ ਉਹਦਾ ਸੂਣ ਦੇ ਹਿਸਾਬ ਨਾਲ ਹੋ
ਹਾਂ,
ਹਾਂਜੀ ਹਾਂਜੀ
ਜਾਊਗਾ, ਦੁੱਧ ਦੇ ਹਿਸਾਬ ਨਾਲ।
ਸੂਣ ਸੂਣ ਦੇ ਹਿਸਾਬ ਨਾਲ।
ਹਾਂਜੀ।
ਹਾਂ ਹਾਂ ਹਾਂ।
ਲੈ ਸੱਜਣੋ, ਇਹਦਾ ਰੇਟ ਹੋ ਜਾਊਗਾ ਮੌਕੇ ਤੇ। ਅੱਜ ਆਪਾਂ ਤੁਹਾਨੂੰ ਦਿਖਾਏ ਨੇ ਲੇਲ ਕਲਾਂ, ਬਾਈ ਨੰਬਰਦਾਰ ਹੋਰਾਂ ਕੋਲ ਪਹੁੰਚੇ ਆ, ਇਹਨਾਂ ਦੇ ਜਾਨਵਰ ਦਿਖਾਏ ਨੇ ਤੇ ਜਾਨਵਰ ਵੀ ਅੱਬਲ ਦਰਜੇ ਦੇ ਦਿਖਾਏ ਨੇ। ਤੇ ਨੰਬਰ ਬੋਲ ਦਿਓ ਜੀ ਤੁਹਾਡਾ।
ਨੰਬਰ ਵੀਰੇ ਅਠਾਨਵੇਂ ਸੱਤ ਸੌ ਸਤਾਹਠ ਸੱਠ ਦੋ ਸੌ ਇਕਾਹਠ।
ਹਾਂਜੀ, ਇੱਕ ਵਾਰੀ ਫਿਰ ਬੋਲ ਦਿਓ।
ਅਠਾਨਵੇਂ ਸੱਤ ਸੌ ਸਤਾਹਠ ਸੱਠ ਦੋ ਸੌ ਇਕਾਹਠ।
ਹਾਂਜੀ, ਆਪਣੀ ਲੋਕੇਸ਼ਨ ਦੱਸ ਦਿਓ ਪਿੰਡ ਦੀ।
ਪਿੰਡ ਦੀ ਲੇਲ ਕਲਾਂ ਆ ਵੀਰੇ।
ਪਿੰਡ ਆਪਣਾ ਲੇਲ ਕਲਾਂ ਬਾਈ, ਲਹਿਰੇ ਤੋਂ ਪੈ ਜਾਂਦਾ ਦਸ ਕਿਲੋਮੀਟਰ।
ਲਹਿਰੇ ਗਾਗੇ ਤੋਂ ਦਸ ਕਿਲੋਮੀਟਰ ਆ।
ਹਾਂ, ਜਾਖਲ ਤੋਂ ਸੱਤ ਅੱਠ ਕਿਲੋਮੀਟਰ ਪੈ ਜਾਂਦਾ ਹੈ, ਮੂਨਕ ਤੋਂ ਪੈ ਜਾਂਦਾ ਸੱਤ ਅੱਠ ਕਿਲੋਮੀਟਰ।
ਅੱਛਾ ਅੱਛਾ, ਮੂਨਕ ਤੋਂ ਵੀ ਸੱਤ ਅੱਠ ਕਿਲੋਮੀਟਰ।
ਹਾਂ ਹਾਂ ਹਾਂ
ਹਾਂਜੀ ਹਾਂਜੀ।
ਲੈ ਬਾਕੀ ਸੱਜਣੋ, ਇਹਨਾਂ ਤੋਂ ਜਿਹੜਾ ਵੀ ਜਾਨਵਰ ਪਸੰਦ ਆਊਗਾ ਨਾ, ਬਾਈ ਨੂੰ ਘੰਟੀ ਫਟਾਫਟ ਮਲਿਆ ਲਿਓ, ਕਿਉਂਕਿ ਜਾਨਵਰ ਨੇ ਜਿਹੜੇ ਜਾਨਵਰ ਐਨ ਪੂਰੇ ਏ ਕਲਾਸ ਨੇ, ਪੰਜ ਸਟਾਰ ਜਾਨਵਰ ਨੇ। ਇੱਥੇ ਤੋਂ ਤੁਸੀਂ ਦੇਖ ਸਕਦੇ ਹੋ ਵੀ ਘੰਟੀ ਬਾਈ ਨੂੰ ਮਲਿਆ ਲਿਓ, ਜਿਹੜੇ ਦੀ ਘੰਟੀ ਕੇਰਾਂ ਲੱਗ ਗਈ ਉਹਨੇ ਜਾਨਵਰ ਲੈ ਜਾਣਾ, ਬਾਕੀ ਸੱਜਣਾ ਨੇ ਰਹਿ ਜਾਣਾ।
<laughs>
ਤੇ ਜਿਹੜੇ ਸੱਜਣ ਰਹਿ ਗਏ ਫਿਰ ਉਹਨਾਂ ਨੂੰ ਜੱਗੂ ਹੋਰੀ ਅਗਲੀ ਵਾਰ ਜਾਨਵਰ ਦੇ ਦੇਣਗੇ ਲਿਆ ਕੇ।
ਹਾਂ, ਨਾ ਹੋਰ ਸਟਾਕ ਖੜਿਆ, ਦੁੱਧ ਤਿਆਰ ਕਰਨ ਲੱਗ ਨੇ ਅਜੇ, ਉਹ ਆਪਣੇ ਕਣੀ ਖੜੇ ਅਜੇ।
ਅੱਛਾ, ਉਹਨਾਂ ਦੁੱਧ ਤਿਆਰ ਹੋ ਰਿਹਾ। ਅੱਛਾ, ਉਹ
ਉਹ ਉਧਰੋਂ ਦੇ ਦਾਂਗੇ।
ਹਾਂ, ਆਪਣੇ ਕਣੀ ਖੜਿਆ ਹੈ।
ਆਪਣੇ ਕਨੀ ਖੜਾ, ਪਟਾਲ ਖੁਰਦ ਖੜਿਆ।
ਹਾਂ ਹਾਂ, ਦੁੱਧ ਤੇ ਸੋਲਾਂ ਸੋਲਾਂ ਸਤਾਰਾਂ ਸਤਾਰਾਂ ਕਰਦੀਆਂ।
ਤੇ ਬਾਕੀ ਜੇ ਆਪਾਂ ਗੱਲ ਕਰ ਲਈ ਵੀ ਆਪਣੇ ਕੋਲੇ ਇਸ ਟਾਈਪ ਦਾ ਪਸ਼ੂ ਧਨ ਹਰ ਵਕਤ ਅਵੇਲੇਬਲ ਹੁੰਦਾ।
ਹਾਂ ਜੀ ਹਾਂ, ਹੁੰਦਾ ਹੈ, ਪੰਜ ਸੱਤ ਝੋਟੀਆਂ ਹੁੰਦੀਆਂ ਨੇ।
ਹਾਂਜੀ ਹਾਂਜੀ ਹੁੰਦਾ ਜੀ।
ਲੈ ਸੱਜਣੋ, ਇਸ ਇਸ ਪ੍ਰਕਾਰ ਦਾ ਜਿਹੜਾ ਪਸ਼ੂ ਧਨ ਆ ਬਾਈ ਹੋਰਾਂ ਕੋਲੇ ਹਰ ਵਕਤ ਅਵੇਲੇਬਲ ਹੁੰਦਾ, ਪੰਜ ਤੋਂ ਦਸ ਜਾਨਵਰ ਖੜੇ ਹੁੰਦੇ ਨੇ। ਜਿਹੜੇ ਸੱਜਣ ਨੇ ਵੀ ਇਹਨਾਂ ਚੋਂ ਵੀ ਕੋਈ ਜਾਨਵਰ ਪਸੰਦ ਆਉਂਦਾ ਤੇ ਹੋਰ ਵੀ ਕੋਈ ਔਨ ਡਿਮਾਂਡ ਮੰਗਾਉਣਾ ਤਾਂ ਬਾਈ ਹੋਰਾਂ ਨਾਲ ਕਨੈਕਟ ਕਰ ਸਕਦੇ ਨੇ। ਤੇ ਬਾਕੀ ਅੱਜ ਦੀ ਵੀਡੀਓ ਤੁਹਾਨੂੰ ਕਿੱਦਾਂ ਲੱਗੀ ਕਮੈਂਟ ਕਰਕੇ ਦੱਸਿਓ, ਤੇ ਕਿਸੇ ਹੋਰ ਫਾਰਮ ਤੋਂ ਹੋਰ ਚੰਗੇ ਜਾਨਵਰਾਂ ਦੀ ਵੀਡੀਓ ਲੈ ਕੇ ਮਿਲਦੇ ਆ, ਉਦੋਂ ਤੱਕ ਚੈਨਲ ਨਾਲ ਬਣੇ ਰਹੋ। ਧੰਨਵਾਦ।